ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ, ਕੋਈ ਨੁਮਾਇੰਦਾ ਅੱਜ ਤੱਕ ਪੁੱਛਣ ਵੀ ਨਹੀਂ ਆਇਆ ਕਿਸੇ ਨੂੰ ਵੀ।
ਕੋਈ ਇਹੋ ਜਿਹੀ ਸਰਕਾਰ ਹੈ ਕਿ ਜਿਹੜੀ ਮੇਰਾ ਖਿਆਲ ਹੈ ਰਾਤ ਨੂੰ ਲੇਟ ਸੌਂਦੀ ਆ ਤੇ ਸਵੇਰੇ ਉੱਠਦੀ ਹੀ ਨਹੀਂ ਆ।
Amritpal Singh, ਜਿਸ ਤੇ ਐਨਐਸਏ ਲੱਗਿਆ ਹੋਇਆ ਹੈ ਤੇ ਹੁਣ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਅੰਮ੍ਰਿਤਪਾਲ ਦੇ ਨਾਲ ਉਸ ਦੇ ਸਾਥੀ ਵੀ ਨੇ। ਬੀਤੇ ਦਿਨੀ ਜੇਲ੍ਹਾਂ ਦੇ ਬਾਥਰੂਮਾਂ 'ਚੋਂ ਕੈਮਰੇ ਮਿਲਣ ਤੋਂ ਬਾਅਦ Amritpal Singh ਸਣੇ ਉਸ ਦੇ ਸਾਥੀਆਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ, ਜਿਸ ਤੋਂ ਬਾਅਦ ਹੁਣ ਬਾਈ ਫਰਵਰੀ ਨੂੰ ਉਹਨਾਂ ਦੇ ਪਰਿਵਾਰ ਵੀ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਭੁੱਖ ਹੜਤਾਲ ਤੇ ਨੇ। ਦੋ ਮਾਰਚ ਨੂੰ ਪਰਿਵਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਐਸਜੀਪੀਸੀ ਪ੍ਰਧਾਨ ਨਾਲ ਮੁਲਾਕਾਤ ਕੀਤੀ ਅਤੇ ਸਰਕਾਰਾਂ ਦੀ ਅਣਦੇਖੀ ਦਾ ਮਸਲਾ ਚੁੱਕਿਆ ਅਤੇ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ Jathedar Giani Raghbir Singh ਨੂੰ ਅਗਲੀ ਰਣਨੀਤੀ ਉਲੀਕਣ ਦੀ ਅਪੀਲ ਕੀਤੀ। ਪਰਿਵਾਰਾਂ ਨੇ ਇਹ ਵੀ ਦੱਸਿਆ ਕਿ ਜੇਲ੍ਹ ਵਿੱਚ ਤਿੰਨ ਜਣਿਆਂ ਦੀ ਹਾਲਤ ਗੰਭੀਰ ਹੋ ਚੁੱਕੀ ਹੈ ਅਤੇ ਅਸਾਮ ਜੇਲ੍ਹ ਪ੍ਰਸ਼ਾਸਨ ਵੱਲੋਂ ਚਿੱਠੀ ਵੀ ਲਿਖੀ ਗਈ, ਪਰ ਪੰਜਾਬ ਸਰਕਾਰ ਤੇ ਕੋਈ ਐਕਸ਼ਨ ਨਾ ਲੈਣ ਦੇ ਇਲਜ਼ਾਮ ਲਗਾਏ।
ਕੋਈ ਇਹੋ ਜਿਹੀ ਸਰਕਾਰ ਹੈ ਕਿ ਜਿਹੜੀ ਮੇਰਾ ਖਿਆਲ ਹੈ ਰਾਤ ਨੂੰ ਲੇਟ ਸੌਂਦੀ ਆ ਤੇ ਸਵੇਰੇ ਉੱਠਦੀ ਹੀ ਨਹੀਂ ਆ। ਜੇ ਕੋਈ ਬੰਦਾ ਟਾਈਮ ਨਾਲ ਉੱਠਦਾ, ਉਹਨੂੰ ਪਤਾ ਲੱਗਦਾ ਤੇ ਉਹਨੂੰ ਪਤਾ ਲੱਗਦਾ ਪੰਜਾਬ ਦੇ ਕੀ ਹਾਲਾਤ, ਲੋਕਾਂ ਨੇ ਜਿਹੜਾ ਚੁਣਿਆ ਵਾ ਕਾਹਦੇ ਵਾਸਤੇ ਚੁਣਿਆ ਵਾ? ਲੋਕਾਂ ਦੀ ਦੁੱਖ ਦਰਦ ਵਾਸਤੇ ਕਿ ਆਪਣੀਆਂ ਮਸ਼ਹੂਰੀਆਂ ਕਰਨ ਵਾਸਤੇ? ਕਦੀ ਜਹਾਜ਼ ਤੇ ਚੜ੍ਹੇ ਤੇ ਦਿੱਲੀ ਚਲੇ ਗਏ ਤੇ ਕਦੀ ਦਿੱਲੀਓਂ ਗੁਜਰਾਤ।
ਆਪ ਸਭ ਦੇ ਸਾਹਮਣੇ ਹੀ ਹੈ, ਸਾਰੇ ਉੱਥੇ ਸਿੰਘ ਭੁੱਖ ਹੜਤਾਲ ਤੇ ਨੇ, ਇੱਥੇ ਪਰਿਵਾਰ ਸਾਰੇ ਭੁੱਖ ਹੜਤਾਲ ਤੇ ਬੈਠੇ ਹੈ। ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ, ਕੋਈ ਨੁਮਾਇੰਦਾ ਅੱਜ ਤੱਕ ਪੁੱਛਣ ਵੀ ਨਹੀਂ ਆਇਆ ਕਿਸੇ ਨੂੰ ਵੀ। ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵੱਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵੱਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ।
ਉਧਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਚਿੰਤਾ ਜ਼ਾਹਰ ਕੀਤੀ ਅਤੇ ਪੰਜਾਬ ਸਰਕਾਰ ਨੂੰ ਅੰਮ੍ਰਿਤਪਾਲ ਸਣੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਕਰਨ ਦੀ ਅਪੀਲ ਕੀਤੀ।
ਡਿਬਰੂਗੜ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਹਦੇ ਸਾਥੀ ਉੱਥੇ ਐਨਐਸਏ ਦੇ ਵਿੱਚ ਨਜ਼ਰਬੰਦ ਆ, ਤੇ ਉਹ ਅਣਮਨੁੱਖੀ ਗੱਲ ਇਹ ਆ ਕਿ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਸਰਕਾਰ ਨੇ ਲਾਤੇ ਆ। ਇਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਸਾਰੇ ਕੋਈ ਛੁੱਟਣੇ ਨਹੀਂ, ਰਿਹਾਈ ਨਹੀਂ ਹੋਣੀ ਉਹਨਾਂ ਦੀ। ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਹਾਈ ਸਿਕਿਉਰਿਟੀ ਜੇਲ੍ਹਾਂ ਹੈਗੀਆਂ ਆ, ਉੱਥੇ ਉਹਨਾਂ ਨੂੰ ਤਬਦੀਲ ਕੀਤਾ ਜਾਵੇ।
ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਨੂੰ ਭੁੱਖ ਹੜਤਾਲ ਕੀਤਿਆਂ ਸੋਲਾਂ ਦਿਨ ਹੋ ਚੁੱਕੇ ਨੇ ਅਤੇ ਬਾਈ ਫਰਵਰੀ ਤੋਂ ਐਨਐਸਏ ਲੱਗੇ ਮੁਲਜ਼ਮਾਂ ਦੇ ਪਰਿਵਾਰ ਵੀ ਵਿਰਾਸਤੀ ਮਾਰਗ ਤੇ ਬੈਠ ਕੇ ਧਰਨਾ ਦੇ ਰਹੇ ਨੇ ਅਤੇ ਭੁੱਖ ਹੜਤਾਲ ਕਰ ਰਹੇ ਨੇ। ਪਰਿਵਾਰ ਇਲਜ਼ਾਮ ਲਗਾ ਰਹੇ ਨੇ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਨੁਮਾਇੰਦੇ ਨੇ ਹਾਲੇ ਤੱਕ ਸਾਡੇ ਨਾਲ ਰਾਬਤਾ ਨਹੀਂ ਕੀਤਾ। ਹੁਣ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਣੇ ਬਾਕੀਆਂ ਦੀ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟਿੰਗ ਹੋਵੇਗੀ? ਜੇਲ੍ਹ ਵਿੱਚ ਕੈਮਰੇ ਕਿਵੇਂ ਪਹੁੰਚੇ, ਇਸ ਦੀ ਕੀ ਜਾਂਚ ਹੋਵੇਗੀ? ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਦੇ ਪਰਿਵਾਰ ਜੋ ਭੁੱਖ ਹੜਤਾਲ ਕਰ ਰਹੇ ਨੇ, ਕੀ ਉਹਨਾਂ ਦੀ ਮੰਗ ਪੂਰੀ ਹੋਵੇਗੀ? ਇਹ ਵੀ ਹਾਲੇ ਸਵਾਲ ਬਣੇ ਹੋਏ ਨੇ।